ਜ਼ਿੰਦਗੀ ਜਿਹੜੀ ਸਾਨੂੰ ਰੱਬ ਨੇ, ਗੁਰੂ ਨੇ, ਸਤਿਗੁਰ ਨੇ ਦਿੱਤੀ, ਇਸ ਜ਼ਿੰਦਗੀ ਨੂੰ ਜੇ ਅੱਜ ਦੇ ਹਿਸਾਬ ਨਾਲ ਦੇਖੀਏ ਤੇ ਅੱਜ ਦੀ ਜੋ ਸੋਚ ਬਣੀ ਹੋਈ ਹੈ ਦੁਨੀਆ ਵਿੱਚ ਕਿ ਜ਼ਿੰਦਗੀ ਮਿਲੀ ਹੈ, ਬਸ ਲੰਘਾ ਲਓ। ਬੜੇ ਲੋਕ ਤਾਂ ਦੁਨੀਆ ਵਿੱਚ ਇਹ ਵੀ ਕਹਿੰਦੇ ਸੁਣਨਗੇ ਤੁਹਾਨੂੰ ਕਿ ਯਾਰ ਸੰਸਾਰ ਤੇ ਆਏ, ਖਾ ਪੀ ਲਓ, ਐਸ਼ ਕਰ ਲਓ, ਹੰਢਾ ਲਓ, ਮਰ ਹੀ ਜਾਣਾ। ਜੇਕਰ ਕੋਈ ਅਗਿਆਨਤਾ ਦਾ ਹਨੇਰਾ ਹੋਵੇ ਨਾ, ਉਹ ਸਾਨੂੰ ਸੱਚ ਨਹੀਂ ਸਮਝਣ ਦਿੰਦਾ। ਜੇ ਕੋਈ ਵੀ ਬਰੀਕ ਪਰਦਾ ਸਾਡੇ ਗਿਆਨ ਦੇ ਉੱਤੇ ਪੈ ਜਾਵੇ, ਸਾਨੂੰ ਗੁਰੂ ਦੀ ਗੱਲ ਸਮਝਣ ਨਹੀਂ ਦਿੰਦਾ। ਗੁਰੂ ਪਿਆਰੀ ਸਾਧ ਸੰਗਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੀ ਰਚਨਾ ਜਿਹੜੀ ਹੈ, ਰਚਨਾ ਸਿਰਫ ਇਸੇ ਗੱਲ ਤੇ ਹੋਈ ਹੈ ਕਿ ਪਰਦਾ ਉੱਠ ਜਾਵੇ ਤੇ ਉਹ ਪਰਦਾ ਜਿਹੜਾ ਸੱਚ ਸਮਝਣ ਨਹੀਂ ਦਿੰਦਾ। ਅਸੀਂ ਬੜੇ ਸੌਖੇ ਸ਼ਬਦਾਂ 'ਚ ਪੜ੍ਹਦੇ ਹਾਂ ਕਿ ਗੁਰੂ ਦੇ ਪਿਆਰੇ ਗੁਰੂ ਨੂੰ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਰ। ਪਿਆਰੀ ਸਾਧ ਸੰਗਤ, ਇਹ ਜ਼ਿੰਦਗੀ ਰੂਪ ਜੋ ਸੋਹਣਾ ਪਦਾਰਥ ਸਾਨੂੰ ਮਿਲਿਆ, ਕਿਉਂਕਿ ਸਮਝਣ ਦੇ ਜ਼ਿੰਦਗੀ ਨੂੰ ਦੋ ਤਰੀਕੇ। ਪਹਿਲਾ ਤਰੀਕਾ ਜਿਸ ਨੂੰ ਭੌਤਿਕਵਾਦੀ ਤਰੀਕਾ ਕਹਿੰਦੇ ਨੇ, ਜੋ ਆਮ ਦੁਨੀਆ ਦੇ ਵਿੱਚ ਵਿਚਾਰ ਚੱਲਦਾ ਜੀ, ਘੁੰਮ ਲਓ ਜੀ, ਖਾ ਲਓ ਜੀ, ਪਹਿਨ ਲਓ ਜੀ, ਸੌਂ ਲਓ ਜੀ, ਵਪਾਰ ਕਰ ਲਓ ਜੀ। ਤੋ ਇੱਕ ਉਹ ਤਰੀਕਾ ਜਿਹੜਾ ਭੌਤਿਕਵਾਦੀ ਹੈ, ਜਿਹੜਾ ਸੰਸਾਰ ਵਿੱਚ ਸਾਨੂੰ ਬਾਰ-ਬਾਰ ਭਜਾਉਂਦਾ ਹੈ, ਬਾਰ-ਬਾਰ ਇੱਧਰ ਉੱਧਰ ਲੈ ਕੇ ਜਾਂਦਾ ਹੈ। ਇੱਕ ਤਰੀਕਾ ਹੈ ਜਿਹਨੂੰ ਅਧਿਆਤਮਿਕ ਤਰੀਕਾ ਕਹਿੰਦੇ ਨੇ, ਜਿਹੜਾ ਸਤਿਗੁਰ ਸਾਨੂੰ ਮੱਤ ਦਿੰਦਾ। ਔਰ ਸਤਿਗੁਰ ਸਾਨੂੰ ਸਮਝਾਉਂਦੇ ਨੇ ਇਸ ਜ਼ਿੰਦਗੀ ਬਾਰੇ। ਕਬੀਰ ਸਾਹਿਬ ਦਾ ਇੱਕ ਵਚਨ ਹੈ ਕਿ ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੇ ਭੋਇ ਗਿਰਹਿ, ਬਹੁਰ ਨਾ ਲਾਗੈ
ਡਾਰ।
ਹੁਣ ਗੁਰੂ ਪਿਆਰੀ ਸਾਧ ਸੰਗਤ, ਇੱਥੇ ਇੱਕ ਸ਼ਬਦ ਰੱਖ ਦਿੱਤਾ ਕਿ ਦੁਲੰਭ ਸ਼ਬਦ। ਦੇਖੋ, ਜੇ ਤਾਂ ਸੱਚ ਸਮਝਣਾ ਹੋਵੇ ਤੇ ਗੁਰੂ ਦੀ ਗੱਲ ਤੇ, ਸਤਿਗੁਰ ਦੀ ਗੱਲ ਤੇ ਭਰੋਸਾ ਕਰਨਾ ਪੈਂਦਾ। ਜੇ ਸੱਚ ਸਮਝਣਾ ਹੀ ਨਹੀਂ, ਫੇਰ ਗੁਰੂ ਪਿਆਰੀ ਸਾਧ ਸੰਗਤ, ਜਿਵੇਂ ਸਾਡਾ ਜੀ ਕਰਦਾ ਅਸੀਂ ਚੱਲ ਸਕਦੇ ਹਾਂ।
ਲੇਕਿਨ ਸੱਚ ਬਿਨਾਂ ਛੁਟਕਾਰਾ ਨਹੀਂ। ਅਸੀਂ ਇਹ ਵੀ ਸੁਣਦੇ ਹਾਂ ਕਿ ਉੱਥੈ ਸੱਚੋ ਹੀ ਸੱਚ ਨਿਬੜੈ, ਕਿ ਜਿਸ ਗੁਰੂ ਦੇ ਕੋਲ ਜਾਣਾ, ਜਿਸ ਸਤਿਗੁਰ ਦੇ ਦਰ ਤੇ ਜਾਣਾ, ਜਿਸ ਦੇ ਸਾਹਮਣੇ ਜਾ ਕੇ ਸਾਨੂੰ ਗੱਲਾਂ ਕਰਨੀਆਂ ਪੈਣਗੀਆਂ, ਉੱਥੇ ਜਿਹੜੇ ਨਿਬੇੜੇ ਨੇ, ਉੱਥੇ ਸੱਚ ਦੱਸਣਾ ਹੀ ਪੈਣਾ। ਇਹ ਧਰਮ ਕਹਿੰਦਾ ਹੈ, ਇਹ ਅਧਿਆਤਮ ਦਰਸ਼ਨ ਕਹਿੰਦਾ ਹੈ, ਇਹ ਅਧਿਆਤਮਿਕ ਗਿਆਨ ਕਹਿੰਦਾ ਹੈ। ਗੁਰੂ ਪਿਆਰੀ ਸਾਧ ਸੰਗਤ, ਤੱਕੜੀ ਜਿਹੜੀ ਹੁੰਦੀ ਹੈ ਨਾ, ਉਹਦੇ ਵੀ ਜਿਹੜੇ ਪੱਲੜੇ ਹੁੰਦੇ ਨੇ, ਉਹ ਦੋ ਹੁੰਦੇ। ਜੇ ਉਹਨੂੰ ਫੜ ਕੇ ਚੱਲੀਏ ਢੰਗ ਨਾਲ ਨਾ, ਫਿਰ ਸਹੀ ਤੋਲਦੀ। ਉਵੇਂ ਇਹ ਜਿਹੜੀ ਜ਼ਿੰਦਗੀ ਹੈ, ਇਸ ਜ਼ਿੰਦਗੀ ਨੂੰ ਇਸ ਸੰਸਾਰ ਤੇ ਸਤਿਗੁਰ, ਇਹਨਾਂ ਦੋਨਾਂ ਪਹਿਲੂਆਂ ਨੂੰ ਵਿਚਾਰਦੇ ਵਿਚਾਰਦੇ ਜਿਉਣਾ ਪੈਂਦਾ ਹੈ। ਤੇ ਜ਼ਿੰਦਗੀ ਦੇ ਜੇ ਇਸ ਪੱਲੜਿਆਂ ਦੇ ਵਿੱਚ ਸੰਸਾਰ ਤੇ ਸਤਿਗੁਰ ਦੀ ਗੱਲ ਸਹੀ ਸਹੀ ਪੈ ਜਾਵੇ, ਫਿਰ ਕੀ ਹੁੰਦਾ ਪਿਆਰੀ ਸੰਗਤ, ਕਿ ਫਿਰ ਸੰਸਾਰ ਤੇ ਜਿਉਣਾ ਵੀ ਸੌਖਾ, ਸੰਸਾਰ ਤੇ ਰਹਿਣਾ ਵੀ ਸੌਖਾ, ਤੇ ਸੱਚ ਪੁੱਛਿਓ ਸੰਸਾਰ ਤੋਂ ਜਾਣਾ ਵੀ ਸੌਖਾ ਹੋ ਜਾਂਦਾ ਹੈ। ਆਖੋ ਸਤਨਾਮ। ਗੁਰੂ ਪਿਆਰੀ ਸਾਧ ਸੰਗਤ, ਤੋ ਕਬੀਰ ਸਾਹਿਬ ਦਾ ਵਚਨ ਹੈ, ਕਬੀਰ ਮਾਨਸ ਜਨਮ ਦੁਰਲੱਭ ਹੈ। ਹੁਣ ਇਹ ਦੁਰਲਭ ਸ਼ਬਦ ਹੈ, ਅਸੀਂ ਕਈ ਤਰੀਕੇ ਨਾਲ ਇਹਨੂੰ ਸੁਣਦੇ ਹਾਂ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਤਿਗੁਰੂ ਹੋਰ ਵੀ ਸਮਝਾਉਂਦੇ ਕਿ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਔਰ ਮਿਲ ਜਗਦੀਸ਼ ਮਿਲਨ ਕੀ ਬਰੀਆ। ਕਈ ਪੰਕਤੀਆਂ ਬੋਲੀਆਂ ਕਿ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ, ਕਿ ਜਨਮਾਂ ਜਨਮਾਂ ਤੱਕ ਤੈਨੂੰ ਅਨੇਕ ਜੂਨਾਂ ਵਿੱਚ ਰਹਿਣਾ ਪਿਆ। ਗੁਰੂ ਪਿਆਰੀ ਸਾਧ ਸੰਗਤ, ਜਿਹੜੀ ਗੱਲ ਨੂੰ, ਜਿਸ ਗੱਲ ਨੂੰ ਗੁਰੂ ਕਹਿ ਰਹੇ ਨੇ, ਜੇ ਉਹ ਗੱਲ ਸਾਡੇ ਪੱਲੇ ਵਿੱਚ ਪੈ ਰਹੀ ਹੈ ਤਾਂ ਇਹਦਾ ਮਤਲਬ ਹੈ ਕਿ ਸਾਨੂੰ ਕਈ ਜਨਮ ਰਹਿਣਾ ਪਿਆ, ਉਸ ਤੋਂ ਬਾਅਦ ਫਿਰ ਇਹ ਜਨਮ ਮਿਲਿਆ। ਤੇ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ, ਇਹ ਜਨਮ ਕਿਸ ਲਈ? ਤਾਂ ਸਤਿਗੁਰ ਕਹਿੰਦੇ, ਮਿਲ ਜਗਦੀਸ਼ ਮਿਲਨ ਕੀ ਵਰੀਆ। ਗੁਰੂ ਪਿਆਰੀ ਸਾਧ ਸੰਗਤ, ਇਹ ਜਨਮ ਮਿਲਿਆ ਤੇ ਕਿਵੇਂ ਮਿਲਿਆ? ਕਿ ਜਗਦੀਸ਼ ਮਿਲਨ ਕੀ ਵਰੀਐ। ਇਹ ਰੱਬ ਨੂੰ ਮਿਲਣ ਦੀ ਵਾਰੀ ਹੈ, ਇਹ ਵਾਰੀ ਰੱਬ ਨੂੰ ਮਿਲਣੇ ਦੀ। ਪਿਆਰੀ ਸਾਧ ਸੰਗਤ, ਹੁਣ ਸਤਿਗੁਰ ਕਹਿ ਰਹੇ ਰੱਬ ਨੂੰ ਮਿਲਣ ਦੀ ਵਾਰੀ ਹੈ, ਲੇਕਿਨ ਸੰਸਾਰ ਨਾਲ ਵੀ ਨਿਭਾਉਣੀ ਪੈਣੀ। ਆਖੋ ਸਤਨਾਮ। ਗੁਰੂ ਪਿਆਰੀ ਸਾਧ ਸੰਗਤ, ਇਹਨਾਂ ਦੋਨੇ ਪੱਲੜਿਆਂ ਨੂੰ ਬੜੇ ਢੰਗ ਨਾਲ ਸਮਝਣਾ ਪੈਂਦਾ ਹੈ, ਫਿਰ ਜਾ ਕੇ ਕਿਤੇ ਸੱਚਖੰਡ ਦਾ, ਮੁਕਤੀ ਦਾ ਦਰਵਾਜ਼ਾ ਇਨਸਾਨ ਦਾ ਖੁੱਲ੍ਹਦਾ ਹੈ। ਕਿ ਦੁਨੀਆ ਤੇ ਆਏ ਹਾਂ, ਆਪਾਂ ਧਰਤੀ ਤੇ ਰਹਿੰਦੇ ਹਾਂ ਤੇ ਸਤਿਗੁਰ ਸਭ ਤੋਂ ਪਹਿਲੀ ਗੱਲ ਸਾਨੂੰ ਇਹ ਕਹਿੰਦੇ ਨੇ ਕਿ ਤੂੰ ਵਪਾਰ ਕਰ, ਤੂੰ ਪਰਿਵਾਰ ਚਲਾ, ਲੇਕਿਨ ਤੇਰੇ ਅੰਦਰ ਇੱਕ ਸੋਝੀ ਹੋਣੀ ਚਾਹੀਦੀ ਹੈ, ਤੂੰ ਤਿੰਨ ਗੁਣਾਂ ਦਾ ਧਾਰਨੀ ਰਹਿਣਾ ਚਾਹੀਦਾ ਸਦਾ। ਕਿਉਂਕਿ ਅੱਜ ਕੱਲ੍ਹ ਦੀ ਦੁਨੀਆ ਕੀ ਹੈ ਕਿ ਐਟ ਪ੍ਰੈਜ਼ੈਂਟ ਟਾਈਮ ਦੇ ਵਿੱਚ ਹਰ ਆਦਮੀ ਚਾਹੁੰਦਾ ਜੀ ਕੋਈ ਸਿੱਧਾ ਜਿਹਾ ਰਾਹ ਦੱਸ ਦਿਓ, ਕੋਈ ਸਿੱਧਾ ਜਿਹਾ ਰਾਹ ਦੱਸ ਦਿਓ, ਕੋਈ ਸਿੱਧਾ ਜਿਹਾ ਰਾਹ ਦੱਸ ਦਿਓ। ਜਿਹੜੇ ਲੋਕ ਖੋਜੀ ਨੇ, ਜਿਹੜੇ ਜਾਣਨਾ ਚਾਹੁੰਦੇ ਨੇ, ਵੀ ਜ਼ਿਆਦਾਤਰ ਤਾਂ ਲੋਕ ਜਾਣਨਾ ਚਾਹੁੰਦੇ ਨੇ, ਜਿਨ੍ਹਾਂ ਦੀ ਕੋਈ ਤਲਾਸ਼ ਹੈ, ਜਿਹੜੇ ਲੱਭਣਾ ਚਾਹੁੰਦੇ ਨੇ।